ਮਾਨ ਸਾਹਿਬ, ਅੱਜ ਜਿਹੜੀ ਮੀਟਿੰਗ ਆ, ਕਿਸ ਵਿਸ਼ੇ ਤੇ ਰੱਖੀ ਗਈ ਹੈ?
ਅੱਜ ਵੀ ਤੁਹਾਡਾ ਜੀ ਆਇਆਂ ਨੂੰ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੇ ਇਤਿਹਾਸਕ ਸ਼ਹਿਰ ਦੇ ਵਿੱਚ ਅਸੀਂ ਆਏ ਹਾਂ, kalanaur ਦੇ ਵਿੱਚ, ਤੇ ਬਾਦਸ਼ਾਹ ਅਕਬਰ ਦੀ ਤਾਜਪੋਸ਼ੀ ਹੋਈ ਹੈ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹਾਂ, ਜਿਨ੍ਹਾਂ ਨੇ ਮੁਗਲ ਹਕੂਮਤ ਦੀਆਂ ਜੜ੍ਹਾਂ ਨੂੰ ਪੱਟ ਕੇ ਰੱਖਤਾ ਤੇ ਸਿੱਖ ਰਾਜ ਤੇ ਉਸ ਤੋਂ ਬਾਅਦ ਪੈਦਾ ਹੋਣਾ ਸ਼ੁਰੂ ਹੋ ਗਿਆ। ਸੋ ਅਸੀਂ ਬੜੇ ਕਰਮਾਂ ਵਾਲੇ ਹਾਂ ਕਿ ਜਿਹੜੇ ਤੁਹਾਡੇ ਕੋਲ ਆਏ ਹਾਂ ਕਿ ਪੰਦਰਾਂ ਤਰੀਕ ਨੂੰ ਇਸੇ ਮਹੀਨੇ ਅਸੀਂ ਇੱਕ ਬਹੁਤ ਵੱਡੀ ਕਾਨਫਰੰਸ ਸ੍ਰੀ amritsar ਵਿਖੇ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਦੱਸਣਾ ਹੈ ਕਿ ਸੈਂਟਰ ਦੀ ਸਰਕਾਰ ਨੇ ਸਾਡੇ ਗੁਰਦੁਆਰੇ ਦੇ ਇਲੈਕਸ਼ਨ ਚੌਦਾਂ ਸਾਲ ਤੋਂ ਨਹੀਂ ਕਰਾਏ, ਜਿਹਦਾ ਮਤਲਬ ਹੈ ਕਿ ਸਿੱਖਾਂ ਦੇ ਲਈ ਜਮਹੂਰੀਅਤ ਮਾਰ ਦਿੱਤੀ ਗਈ ਹੈ। ਤੇ ਜਿਹੜੇ ਗੁਰਦੁਆਰੇ ਸਤਾਸੀ ਦਫਾ ਦੇ ਹੈਗੇ ਆ, ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਪੰਜਾਬ ਸਰਕਾਰ ਦੀ ਹੈ ਤੇ ਪੰਜਾਬ ਸਰਕਾਰ ਵੀ ਸਾਡੇ ਇਲੈਕਸ਼ਨ ਨਹੀਂ ਕਰਾ ਰਹੀ, ਜਿਹਦਾ ਮਤਲਬ ਹੈ ਕਿ ਸਿੱਖਾਂ ਨੂੰ ਬਿਲਕੁਲ ਪਾਸੇ ਕੀਤਾ ਹੋਇਆ ਹੈ। ਤੇ ਦੂਸਰੀ ਗੱਲ ਹੈ ਕਿ ਜਿਹੜਾ ਇਹ ਮੋਦੀ ਸਰਕਾਰ ਨੇ ਤੇ ਉਹਨਾਂ ਦੀ ਕੈਬਨਿਟ ਨੇ, ਜਿਹੜੀ ਸਿਕਿਉਰਿਟੀ ਕਮੇਟੀ ਹੈਗੀ ਹੈ, ਫੈਸਲਾ ਲਿਆ ਕਿ ਅਸੀਂ ਹੁਣ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਨਗੇ ਤੇ ਜੇ ਬਾਹਰ ਦੇ ਮੁਲਕ ਨੂੰ ਚਲੇ ਜਾਣਗੇ, ਪਹਿਲਾਂ ਤਾਂ ਸਰਕਾਰਾਂ ਉੱਥੇ ਉਹਨਾਂ ਦੀਆਂ ਸ਼ਿਕਾਇਤਾਂ ਕਰਦੀ ਸੀਗੀ, ਪਰ ਹੁਣ ਉਹ ਜ਼ਮਾਨਾ ਮੁੱਕ ਗਿਆ। ਸਾਡੀ ਸਰਕਾਰ ਸਿੱਧਾ ਉਹਨਾਂ ਨੂੰ ਉੱਥੇ ਖਤਮ ਕਰੂਗੀ, ਜਿਹਦੀ ਵਜ੍ਹਾ ਦੇ ਨਾਲ ਤਿੰਨ ਸਿੰਘ ਕੈਨੇਡਾ ਦੇ ਵਿੱਚ ਮਰਵਾ ਦਿੱਤੇ ਗਏ ਹੈ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ ਮਾਰਤੇ ਹੈ ਤੇ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡਾ ਮਰਵਾਤਾ ਹੈ, ਕੈਨੇਡਾ ਦੇ ਵਿੱਚ ਮਲਕ ਸਾਹਿਬ ਮਾਰਤੇ ਹੈ, ਸੁਖਦੂਲ ਸਿੰਘ ਮਾਰਤਾ ਹੈ ਤੇ ਫਿਰ ਨਿੱਝਰ ਸਾਹਿਬ ਮਾਰਤੇ ਹੈ ਤੇ ਹਰਿਆਣੇ ਦੇ ਵਿੱਚ ਆਪਣਾ ਦੀਪ ਸਿੰਘ ਸਿੱਧੂ ਮਾਰਤਾ ਹੈ ਤੇ ਪੰਜਾਬ ਦੇ ਵਿੱਚ ਮੂਸੇਵਾਲਾ ਮਾਰਤਾ ਹੈ। ਇਹ ਚੀਜ਼ਾਂ ਬਹੁਤ ਗੰਭੀਰ ਹੈਗੀਆਂ ਜਿਹੜੀਆਂ ਅਸੀਂ ਉੱਥੇ ਪ੍ਰਗਟਾਵਾਂਗੇ ਕਿ ਸਾਡੇ ਨਾਲ ਇਹੋ ਜਿਹੀ ਬੇਇਨਸਾਫੀ ਕਿਉਂ ਹੋ ਰਹੀ ਹੈ।
ਅੱਜ ਸਾਡੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਬੜੀ ਕੁੜੱਤਣ ਪੈਦਾ ਹੋ ਗਈ ਹੈ ਬੀਜੇਪੀ ਪਾਰਟੀ ਦੇ ਨਾਲ ਤੇ aam aadmi party ਦੇ ਨਾਲ, ਕਿ ਇਹ ਕਿਸਾਨਾਂ ਦੇ ਮਗਰ ਪੈ ਗਏ ਹੈ, ਜਿਹੜੀ ਕਿ ਅਸੀਂ ਬਰਦਾਸ਼ਤ ਨਹੀਂ ਕਰਦੇ ਹੈਗੇ। ਤੇ ਤੁਹਾਨੂੰ ਪਤਾ ਝੋਨਾ ਆਉਣ ਵਾਲਾ ਹੈਗਾ ਫਸਲ, ਤੇ ਤੁਹਾਡਾ ਜ਼ਿਲ੍ਹਾ ਗੁਰਦਾਸਪੁਰ ਸਭ ਤੋਂ ਵਧੀਆ ਬਾਸਮਤੀ ਪੈਦਾ ਕਰਦਾ ਹੈ, ਚੌਲ ਪੈਦਾ ਕਰਦਾ ਹੈ, ਤੇ ਅਜੇ ਤੱਕ ਗੋਦਾਮ ਜਿਹੜੇ ਹੈਗੇ ਆ ਸੈਂਟਰ ਦੇ, ਉਹ ਖਾਲੀ ਨਹੀਂ ਕੀਤੇ, ਜਦਕਿ ਰਵਾਇਤ ਦੇ ਮੁਤਾਬਕ ਇਕੱਤੀ ਮਾਰਚ ਨੂੰ ਸੈਂਟਰ ਗੋਦਾਮਾਂ ਨੂੰ ਖਤਮ ਖਾਲੀ ਕਰ ਦਿੰਦੀ ਹੈ, ਕਿਉਂ ਕਰਕੇ ਨਵੀਂ ਫਸਲ ਆਉਣੀ ਹੁੰਦੀ ਹੈ। ਹੁਣ ਮੈਂ ਸਾਰੇ ਆੜ੍ਹਤੀਆਂ ਨੂੰ, ਕਿਸਾਨਾਂ ਨੂੰ ਮਿਲ ਰਿਹਾ ਤੇ ਉਹ ਕਹਿੰਦੇ ਆ ਕਿ ਜੀ ਇਹ ਸਾਡਾ ਬੜਾ ਬੁਰਾ ਹਾਲ ਹੈ ਕਿ ਅਸੀਂ ਝੋਨੇ ਨੂੰ ਰੱਖਾਂਗੇ ਕਿੱਥੇ, ਫਸਲ ਨੂੰ ਕਿੱਥੇ ਰੱਖਾਂਗੇ, ਕਿਉਂ ਕਰਕੇ ਗੋਦਾਮ ਤੱਕ ਇਹ ਖਾਲੀ ਨਹੀਂ ਕੀਤੇ ਸੈਂਟਰ ਦੀ ਸਰਕਾਰ ਨੇ। ਤੇ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਕਿ ਸੈਂਟਰ ਦੀ ਸਰਕਾਰ ਕਹਿ ਰਹੀ ਹੈ ਕਿ ਜਿੰਨਾ ਚਿਰ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਧਰਨੇ ਲੱਗੇ ਆ ਉੱਥੋਂ ਨਹੀਂ ਉੱਠਣਗੇ, ਓਨਾ ਚਿਰ ਅਸੀਂ ਤੁਹਾਡੇ ਨਾਲ ਕੂਣਾ ਹੀ ਨਹੀਂ ਹੈ। ਇਹ ਬੜੀ ਅਜੀਬ ਗੱਲ ਹੈ ਕਿ ਜਿਹੜੇ ਕਿਸਾਨਾਂ ਨੇ ਇੱਕ ਵਾਰੀ ਭੁੱਖਮਰੀ ਸਾਰੇ ਹਿੰਦੁਸਤਾਨ ਦੀ ਮਾਰੀ ਹੈ ਤੇ ਹੁਣ ਫੇਰ ਉਹਨਾਂ ਦਾ ਝੋਨਾ ਮੰਡੀ ਦੇ ਵਿੱਚ ਆ ਰਿਹਾ ਹੈ ਤੇ ਉਹਨਾਂ ਦੀ ਵਿਕਰੀ ਦੇ ਵਿੱਚ ਰੁਕਾਵਟ ਸੈਂਟਰ ਦੀ ਸਰਕਾਰ ਪਾ ਰਹੀ ਹੈ, ਤੇ aam aadmi party ਜਿਹਨੂੰ ਤਜਰਬਾ ਨਹੀਂ ਕਿਸਾਨਾਂ ਦਾ, ਉਹ ਵੀ ਕੋਈ ਨਾ ਕੋਈ ਮਿਹਨਤ ਨਹੀਂ ਕਰ ਰਹੇ ਕਿ ਅਸੀਂ ਗੋਦਾਮਾਂ ਨੂੰ ਖਾਲੀ ਕਰਾਈਏ ਤੇ ਆਉਣ ਵਾਲੀ ਫਸਲ ਨੂੰ ਉਹਦੀ ਤਿਆਰੀ ਕਰਾਈਏ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਸਿੱਖਾਂ ਨੂੰ ਇਹ ਲੱਗਦੀ ਹੈ। ਕਿੱਥੇ ਲਾਲ ਬਹਾਦਰ ਸ਼ਾਸਤਰੀ ਸੀਗਾ ਜਿਹਨੇ ਕਿਹਾ ਜੈ ਜਵਾਨ ਜੈ ਕਿਸਾਨ, ਪਰ ਇਹ ਸਰਕਾਰ ਨੇ ਤਾਂ ਕਿਸਾਨ ਨੂੰ ਬਿਲਕੁਲ ਮਾਰ ਦਿੱਤਾ ਗਿਆ ਹੈਗਾ। ਤੇ ਕੀ ਕਰਾਂਗੇ ਜੇ ਭੁੱਖਮਰੀ ਹੋ ਗਈ ਤੇ ਨਾਲ ਪਾਕਿਸਤਾਨ ਵਸਦਾ ਕਿ ਫਿਰ ਸਾਨੂੰ ਮਜਬੂਰਨ ਪਾਕਿਸਤਾਨ ਦੀ ਮੰਡੀ ਦੇ ਵਿੱਚ ਝੋਨਾ ਵੇਚਣਾ ਪਊਗਾ ਜਾਂ ਕਣਕ ਵੇਚਣੀ ਪਊਗੀ। ਤੇ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹ ਬਾਰਡਰ ਦੇ ਇਲਾਕਿਆਂ ਦੇ ਵਿੱਚ, ਸੂਬੇ ਦੇ ਵਿੱਚ ਇਹੋ ਜਿਹੀ ਜਿਹੜੀ ਰੰਜਿਸ਼ ਹੈ ਉਹ ਲੋਕਾਂ ਦੇ ਨਾਲ ਤੇ ਕਿਸਾਨਾਂ ਤੇ ਸਿੱਖਾਂ ਦੇ ਨਾਲ ਨਹੀਂ ਕੱਢੀਦੀ, ਤੇ ਕਦੇ ਵੀ ਸਾਨੂੰ ਮੇਜ਼ ਦੇ ਉੱਤੇ ਬੁਲਾਉਂਦੇ ਨਹੀਂ ਗੱਲਬਾਤ ਕਰਨ ਨੂੰ। ਤੇ ਜਿਹੜਾ ਇਹ ਵਿੱਥ ਪੈ ਗਈ ਹੈ ਸੈਂਟਰ ਤੇ ਸਿੱਖਾਂ ਦੇ ਵਿਚਾਲੇ, ਇਸ ਨੂੰ ਦਰ ਦਰਦ ਦੂਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਅਮਰੀਕਾ ਦੀ ਵੀ ਸਰਕਾਰ ਬਹੁਤ ਨਿਰਾਸ਼ ਹੈ, ਕਿਉਂ ਕਰਕੇ ਉੱਥੇ ਵੀ ਸਿੱਖ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਅਮਰੀਕਾ ਤੇ ਕੈਨੇਡਾ ਤੇ ਵਲਾਇਤ ਤੇ ਪਾਕਿਸਤਾਨ ਕਹਿੰਦੇ ਆ ਕਿ ਸਾਡੀ ਜਿਹੜੀ ਸੋਵਰੈਨਿਟੀ ਹੈ, ਸਾਡੀ ਜਿਹੜੀ ਬਾਦਸ਼ਾਹੀ ਹੈ, ਉਸ ਨੂੰ ਇੰਡੀਆ ਨੇ ਭੰਗ ਕਰਤਾ ਹੈ। ਇੱਥੋਂ ਦੇ ਸਾਡੇ ਸ਼ਹਿਰੀਆਂ ਨੂੰ ਗੋਲੀ ਨਾਲ ਮਾਰ ਕੇ ਜਾਂ ਜ਼ਹਿਰ ਦੇ ਕੇ, ਜਿਵੇਂ ਖੰਡੇ ਨੂੰ ਕੀਤਾ ਹੈ ਬਰਤਾਨੀਆ ਦੇ ਵਿੱਚ।
ਮਾਨ ਸਾਹਿਬ, ਜਿਹੜਾ ਪੱਚੀ ਕਿਲੋਮੀਟਰ ਦਾ ਏਰੀਆ ਬੀਐਸਐਫ ਨੂੰ ਦੇ ਦਿੱਤਾ, ਉਸ ਬਾਰੇ ਕੀ ਕਹੋਗੇ?
ਤਾਂ ਜੀ ਕਾਨੂੰਨ ਦੇ ਖਿਲਾਫ ਹੈ, ਕਿਉਂ ਕਰਕੇ ਬੀਐਸਐਫ ਨੂੰ ਤਾਂ ਇਹ ਬਾਰਡਰ ਦੇ ਉੱਤੇ ਪਹਿਰਾ ਦੇਣ ਦੇ ਲਈ ਲਾਇਆ ਸੀ। ਇਸ ਕਰਕੇ ਜੇ ਬੀਐਸਐਫ ਬਾਰਡਰ ਤੋਂ ਕੱਢੀ ਗਈ ਹੈ, ਤਦੇ ਬਾਹਰਲੇ ਮੁਲਕ ਤੋਂ ਬਹੁਤ ਜ਼ਿਆਦਾ ਅਫੀਮ ਤੇ ਡਰੱਗਸ ਆ ਰਹੇ ਹੈ। ਤੇ ਅੱਜ ਸਾਡੇ ਬੱਚੇ, ਮੈਂ ਹੁਣੇ ਪੱਟੀ ਏਰੀਏ ਦਾ ਦੌਰਾ ਕਰਕੇ ਆਇਆ, ਉੱਥੇ ਵੀ ਬਹੁਤ ਹਫੜੀ ਦਫੜੀ ਮੱਚੀ ਹੈ, ਨੌਜਵਾਨ ਟੀਕੇ ਲਾ ਕੇ ਮਰੀ ਜਾ ਰਹੇ ਹੈ। ਤਾਂ ਇਹ ਫਿਰੌਤੀਆਂ ਸ਼ੁਰੂ ਹੋ ਗਈਆਂ ਤੇ ਬਿਲਕੁਲ ਕਾਨੂੰਨ ਦੀ ਵਿਵਸਥਾ ਬਿਲਕੁਲ ਵਿਗੜ ਗਈ ਹੈ। ਤਾਂ ਇਹ ਜਿਹੜੀ ਬੀਐਸਐਫ ਹੈ, ਇਸ ਨੂੰ ਆਪਣਾ ਕੰਮ ਬਾਰਡਰ ਦੇ ਉੱਤੇ ਕਰਨਾ ਚਾਹੀਦਾ ਹੈ ਤੇ ਪੰਜਾਬ ਪੁਲਿਸ ਨੂੰ ਵੀ ਤੇਜ਼ ਕਰਨਾ ਚਾਹੀਦਾ, ਜਿਹੜਾ ਕਿ ਇਹ ਫਿਰੌਤੀਆਂ ਦਾ ਰਿਵਾਜ ਹੋ ਗਿਆ ਫੇਰ ਤੇ ਇਹ ਫੇਰ ਨਾਲੇ ਜਿਹੜੇ ਨੌਜਵਾਨ ਟੀਕੇ ਲਾ ਕੇ ਆਪਣੇ ਆਪ ਨੂੰ ਮਾਰੀ ਜਾ ਰਹੇ ਹੈ, ਜਿਹੜੀਆਂ ਡਰੱਗਸ ਬਹੁਤ ਜ਼ਿਆਦਾ ਫੈਲ ਗਈਆਂ, ਇਹਦੇ ਬਾਰੇ ਕਦੇ ਵੀ ਚੀਫ ਮਿਨਿਸਟਰ ਸਾਹਿਬ ਨੇ ਜਾਂ ਮੋਦੀ ਸਾਹਿਬ ਨੇ ਕੋਈ ਮੀਟਿੰਗ ਨਹੀਂ ਸੱਦੀ ਕਿ ਇਹਦਾ ਕਿਵੇਂ ਇਲਾਜ ਹੈ, ਕਿਵੇਂ ਕੀ ਕਰੀਏ। ਸੋ ਇਹ ਬਹੁਤ ਵੱਡੇ ਇਹ ਪ੍ਰੋਬਲਮ ਸਾਡੇ ਉੱਤੇ ਖੜੇ।
ਪੰਜਾਬ ਦੇ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਤਰ੍ਹਾਂ?
ਹਾਂਜੀ,
ਪੰਜਾਬ ਦੇ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਅੱਜ ਕੱਲ੍ਹ ਜੀ?
ਪੰਜਾਬ ਦੇ ਕੀ
ਮਾਹੌਲ ਕਿਸ ਤਰ੍ਹਾਂ ਵੇਖਦੇ ਹੋ?
ਫਿਰ ਮੈਂ ਦੱਸ ਤਾਂ ਦਿੱਤਾ, ਹੁਣ ਇਹ ਤੋਂ ਜ਼ਿਆਦਾ ਮੈਂ ਕੀ ਕਹਿਣਾ।
ਬੰਦੀ ਸਿੰਘਾਂ ਬਾਰੇ ਤੁਹਾਡਾ ਕੀ ਵਿਚਾਰ?
ਬੰਦੀ ਸਿੰਘ ਤੀਹ ਤੀਹ ਸਾਲਾਂ ਦੇ ਹੈਗੇ ਆ ਜੇਲ੍ਹਾਂ ਦੇ ਵਿੱਚ, ਤੇ ਜੇ ਬੀਬੀ ਬਾਨੋ ਦੇ ਕਾਤਲਾਂ ਨੂੰ ਉਮਰ ਕੈਦ ਕੀਤੀ ਸੀ ਤੇ ਉਹਨਾਂ ਨੇ ਕੈਦ ਕੱਟੀ ਨਹੀਂ, ਉਹਨਾਂ ਨੂੰ ਪਰੋਲ ਦੇ ਦਿੱਤੀ ਹੈ। ਜਿਵੇਂ ਹੁਣ ਸਰਸੇ ਵਾਲੇ ਰਾਮ ਰਹੀਮ ਨੂੰ ਪਰੋਲ ਦੇ ਉੱਤੇ ਹੈ, ਜਿੰਨੇ ਵੀ ਬਲਾਤਕਾਰੀ ਹੈ ਉਹਨਾਂ ਨੂੰ ਸਜ਼ਾ ਤਾਂ ਕੱਟਣ ਨਹੀਂ ਦਿੰਦੇ ਹੈਗੇ, ਤੇ ਤੀਹ ਤੀਹ ਸਾਲਾਂ ਤੋਂ ਸਿੱਖ ਡੱਕੇ ਹੋਏ ਹੈ ਇੱਥੇ, ਡਿਬਰੂਗੜ੍ਹ ਵੀ ਆਪਣੇ ਬੰਦੇ ਨੱਪੇ ਹੋਏ ਹੈ। ਤਾਂ ਮੈਂ ਸਮਝਦਾ ਇਹਨਾਂ ਦੀ ਰਿਹਾਈ ਇੱਕਦਮ ਹੋਣੀ ਚਾਹੀਦੀ ਹੈ, ਕਿਉਂ ਕਰਕੇ ਬਹੁਤ ਬਦਅਮਨੀ ਸਿੱਖਾਂ ਦੇ ਵਿੱਚ ਜੇ ਫੈਲ ਗਈ ਤੇ ਫਿਰ ਇਹ ਪੰਜਾਬ ਦੇ ਵਿੱਚ ਵੀ ਫੈਲੂ ਤੇ ਦੁਨੀਆ ਦੇ ਵਿੱਚ ਵੀ ਫੈਲ ਜੂਗੀ ਤੇ ਇਹਦਾ ਅਸਰ ਬਹੁਤ ਭੈੜਾ ਹੋਊਗਾ। ਕਿਉਂ ਕਰਕੇ ਮੋਦੀ ਸਾਹਿਬ ਨੂੰ ਦੇਖ ਲੈਣਾ ਚਾਹੀਦਾ ਹੈ ਕਿ ਐਤਕੀ ਤੁਹਾਡੀਆਂ ਵੋਟਾਂ ਬਹੁਤ ਘੱਟ ਪਈਆਂ ਹੈਗੀਆਂ, ਇਸੇ ਕਰਕੇ ਕਿ ਬਦਅਮਨੀ ਨੂੰ ਤੁਸੀਂ ਰੋਕ ਨਹੀਂ ਸਕੇ ਜਿਹੜੀ ਸਿੱਖਾਂ ਦੇ ਵਿੱਚ ਆਉਂਦੀ ਹੈ।
ਮਾਨ ਸਾਹਿਬ, ਕੰਗਨਾ ਰਣੌਤ ਦੀ ਫਿਲਮ ਆ ਰਹੀ ਹੈ ਐਮਰਜੈਂਸੀ, ਉਹਦੇ ਬਾਰੇ ਕੀ ਕਹੋਗੇ ਜੀ?
ਹਾਂਜੀ,
ਜਿਹੜੀ ਕੰਗਨਾ ਰਣੌਤ ਦੀ ਫਿਲਮ ਆ ਰਹੀ ਹੈ ਐਮਰਜੈਂਸੀ, ਜੋ
ਐਮਰਜੈਂਸੀ ਕੰਗਣਾ ਦੀ ਜਿਹੜੀ ਫਿਲਮ ਆ ਰਹੀ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਉਹਦੇ ਬਾਰੇ ਮੈਂ ਕਹਿ ਚੁੱਕਿਆ, ਨਹੀਂ ਤਾਂ ਫਿਰ ਮਜ਼ਾ ਲਓਗੇ ਦੋ ਦਿਨ ਇਹ ਮੇਰੀ ਗੱਲ ਕਰਕੇ। ਉਹਦੇ ਬਾਰੇ ਕਹਿ ਤਾਂ ਚੁੱਕਿਆ ਮੈਂ, ਤੁਸੀਂ ਮਜ਼ਾ ਲੈਣਾ
ਨਹੀਂ, ਹੁਣ ਇਹ ਜੇ ਕਿਹਾ, ਸਾਨੂੰ ਨਹੀਂ ਜੇ ਕਿਹਾ।
ਨਹੀਂ, ਮਜ਼ਾ ਨਹੀਂ ਜੀ।
ਚਾਹੁੰਦੇ ਹੋ, ਮੈਂ ਸਮਝ ਗਿਆ।